ਜਰਨੈਲ ਸਿੰਘ ਤੋਂ ਐਕਟਰ ਜਰਨੈਲ ਭਾਜੀ ਦਾ ਮਤਲਬ ਜੋ ਸਫ਼ਰ ਹੈ, ਉਹ ਕਿਵੇਂ ਦਾ ਰਿਹਾ?
ਜੇ ਆਪਾਂ ਸਟਰਗਲ ਦੀ ਗੱਲ ਕਰੀਏ ਤੇ ਸਟਰਗਲ ਵਰਡ ਯੂਜ਼ ਕਰਨਾ ਮੈਨੂੰ ਲੱਗਦਾ ਕਿ ਗਲਤ ਹੋਊਗਾ। ਉਸ ਪਰਮਾਤਮਾ ਨੇ ਦੋ ਹੱਥ ਦਿੱਤੇ, ਦੋ ਪੈਰ ਦਿੱਤੇ, ਅੱਖਾਂ ਦਿੱਤੀਆਂ ਨੇ, ਸਾਹ ਲੈਣ ਨੂੰ ਨੱਕ ਦਿੱਤਾ, ਤੇ ਸਟਰਗਲ ਤੇ ਉਹਨਾਂ ਲੋਕਾਂ ਵਾਸਤੇ ਆ ਜਿਨ੍ਹਾਂ ਕੋਲ ਇਹ ਨਿਆਮਤਾਂ ਨਹੀਂ ਹੈਗੀਆਂ। ਮਿਹਨਤ ਕੀਤੀ, ਸਟਰਗਲ ਨਹੀਂ ਕੀਤੀ। ਸਟਰਗਲ ਉਹ ਲੋਕ ਕਰਦੇ ਨੇ ਜਿਹੜੇ ਇਹਨਾਂ ਨਿਆਮਤਾਂ ਤੋਂ ਵਾਂਝੇ ਨੇ।
ਅਸੀਂ ਤੁਹਾਡੀ ਜਰਨੀ ਐਜ਼ ਐਨ ਐਕਟਰ ਦੇਖੀ ਹੈ, ਐਜ਼ ਅ ਮੋਟੀਵੇਟਰ, ਮੈਂ ਅਗਰ ਮੋਟੀਵੇਸ਼ਨਲ ਸਪੀਕਰ ਦੀ ਗੱਲ ਕਰਾਂ ਤੁਹਾਡੀ, ਉੱਦਾਂ ਦੇਖੀ ਹੈ। ਬਟ ਅਗਰ ਮੈਂ ਤੁਹਾਡੇ ਤੋਂ ਪਰਸਨਲੀ ਪੁੱਛਾਂ ਕਿ ਜਰਨੈਲ ਸਿੰਘ ਤੋਂ ਐਕਟਰ ਜਰਨੈਲ ਭਾਜੀ ਦਾ ਮਤਲਬ ਜੋ ਸਫ਼ਰ ਹੈ, ਉਹ ਕਿਵੇਂ ਦਾ ਰਿਹਾ ਐਂਡ ਕਿੰਨੀ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ? Because ਆਪਾਂ ਇਹ ਕਹਿੰਦੇ ਹਾਂ ਕਿ ਐਜ਼ ਅ ਯੂਥ ਨਾ ਸਟਰਗਲਿੰਗ ਪੀਰੀਅਡ ਹੁੰਦਾ ਹੈ, ਬਟ ਤੁਸੀਂ ਇੱਦਾਂ ਦੇ ਰੋਲਸ ਨਿਭਾਏ ਹੈ ਜੋ ਆਫਟਰ your middle age ਤੁਸੀਂ ਜਿਹੜੀ ਸ਼ੁਰੂਆਤ ਕੀਤੀ ਹੈ, ਜੋ ਅਸੀਂ ਜ਼ਿਆਦਾ ਦੇਖੀ ਹੈ। ਸੋ ਉਹ ਮੁਸ਼ਕਿਲਾਂ ਉਹ ਕਿੱਦਾਂ ਦੀ ਰਹੀਆਂ, ਉਹ ਉਹ ਸਫ਼ਰ ਕਿੱਦਾਂ ਦਾ ਰਿਹਾ?
ਦੇਖੋ, ਪਹਿਲੀ ਗੱਲ ਤੇ ਕਿ ਜੇ ਆਪਾਂ ਸਟਰਗਲ ਦੀ ਗੱਲ ਕਰੀਏ ਤੇ ਸਟਰਗਲ ਵਰਡ ਯੂਜ਼ ਕਰਨਾ ਮੈਨੂੰ ਲੱਗਦਾ ਕਿ ਗਲਤ ਹੋਊਗਾ। ਉਸ ਪਰਮਾਤਮਾ ਨੇ ਦੋ ਹੱਥ ਦਿੱਤੇ, ਦੋ ਪੈਰ ਦਿੱਤੇ, ਅੱਖਾਂ ਦਿੱਤੀਆਂ ਨੇ, ਸਾਹ ਲੈਣ ਨੂੰ ਨੱਕ ਦਿੱਤਾ, ਤੇ ਸਟਰਗਲ ਤੇ ਉਹਨਾਂ ਲੋਕਾਂ ਵਾਸਤੇ ਆ ਜਿਨ੍ਹਾਂ ਕੋਲ ਇਹ ਨਿਆਮਤਾਂ ਨਹੀਂ ਹੈਗੀਆਂ। ਤੇ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਇਹ ਨਿਆਮਤਾਂ ਮੇਰੇ ਕੋਲ ਆ, ਮੇਰੇ ਸੱਜਣ ਸ- ਸਾਥੀਆਂ ਸਾਰਿਆਂ ਦੇ ਕੋਲ ਆ। ਸੋ ਇਹਨੂੰ ਸਟਰਗਲ ਨਹੀਂ ਕਹਿ ਸਕਦੇ ਅਸੀਂ, ਅਸੀਂ ਮਿਹਨਤ ਕਹਿ ਸਕਦੇ ਹਾਂ। ਮਿਹਨਤ ਕੀਤੀ, ਸਟਰਗਲ ਨਹੀਂ ਕੀਤੀ। ਸਟਰਗਲ ਉਹ ਲੋਕ ਕਰਦੇ ਨੇ ਜਿਹੜੇ ਇਹਨਾਂ ਨਿਆਮਤਾਂ ਤੋਂ ਵਾਂਝੇ ਨੇ। ਉਹ ਪਰਮਾਤਮਾ ਸਾਹ ਦੇ ਰਿਹਾ ਵਾ, ਸਾਹ ਚੱਲਣ ਦੇ, ਉਹਦੇ ਪੈਸੇ ਨਹੀਂ ਲੈ ਰਿਹਾ ਕੋਈ ਵੀ, ਹੈ ਨਾ। ਤੇ ਇਹ ਇਹ 'ਚ ਇਹ ਸਟਰਗਲ ਨਹੀਂ ਹੋਈ, ਇਹ ਨਿਆਮਤ ਹੋਈ, ਉਹਦਾ ਸ਼ੁਕਰਾਨਾ ਹੀ ਹੋਇਆ। ਹਾਂ, ਮਿਹਨਤ ਠੀਕ ਆ, ਉਹ ਮਿਹਨਤ ਜ਼ਰੂਰ ਕੀਤੀ ਆ। ਸਮੇਂ ਸਮੇਂ ਸਿਰ ਉਸ ਪਰਮਾਤਮਾ ਨੇ ਜਿੱਧਰ ਨੂੰ ਮੋੜਿਆ ਉੱਧਰ ਨੂੰ ਮੁੜਦੇ ਗਏ। ਕਦੀ ਕਿਸੇ ਦੇ ਰੂਪ 'ਚ ਕੋਈ ਪਰਮਾਤਮਾ ਬਣ ਕੇ ਆ ਗਿਆ, ਕੋਈ ਕਿਸੇ ਦੇ ਰੂਪ 'ਚ ਆ ਗਿਆ। ਹਰ ਮੌਕੇ 'ਤੇ ਮੈਨੂੰ ਲੱਗਦਾ ਕੋਈ ਨਾ ਕੋਈ ਮੈਨੂੰ ਸਹੀ ਰਾਹ ਵਿਖਾਉਣ ਵਾਸਤੇ ਉਹ ਪਰਮਾਤਮਾ ਭੇਜਦਾ ਰਿਹਾ। ਸੋ ਠੀਕ ਹੈ, ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਕੈਰੀਅਰ ਸ਼ੁਰੂ ਕੀਤਾ ਮੈਂ, ਸਕੂਲੇ ਪੜ੍ਹਦਾ ਸੀਗਾ ਉਦੋਂ। ਫਿਰ ਉੱਨੀ ਸੌ ਨੜਿਨਵੇਂ ਕਿ ਦੋ ਹਜ਼ਾਰ ਦੇ ਵਿੱਚ ਇੱਕ ਕੈਸਟ ਆਈ ਧੰਨ ਤੇਰੀ ਸਿੱਖੀ, ਉਦੋਂ ਥੋੜ੍ਹਾ ਜਿਹਾ ਸਕਰੀਨ 'ਤੇ ਦਿਖਣ ਦਾ ਮੌਕਾ ਮਿਲਿਆ। ਫਿਰ ਚੱਲਦਿਆਂ ਚੱਲਦਿਆਂ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਲੱਗਣ ਲੱਗਾ ਥੋੜ੍ਹੀ ਜਿਹੀ ਦਾੜ੍ਹੀ ਦੇ ਵਾਲ ਥੋੜ੍ਹੇ ਚਿੱਟੇ ਹੋਣ ਲੱਗ ਗਏ ਆ ਵੀ ਹੁਣ ਮਾਡਲ ਬਣ ਕੇ ਨਹੀਂ ਰਿਹਾ ਜਾਣਾ। ਫਿਰ ਪ੍ਰੋਡਕਸ਼ਨ ਸ਼ੁਰੂ ਕਰ ਲਈ। ਇੰਨੇ ਨੂੰ ਉਸ ਪਰਮਾਤਮਾ ਨੇ ਫਿਲਮਾਂ ਦਾ ਦੌਰ ਸ਼ੁਰੂ ਕਰਤਾ ਅਤੇ ਫਿਲਮਾਂ ਸ਼ੁਰੂ ਹੋ ਗਈਆਂ। ਅੱਜ ਵਾਹਿਗੁਰੂ ਦੀ ਮਿਹਰ ਨਾਲ ਡੇਢ ਸੌ ਤੋਂ ਉੱਪਰ ਇੱਕ ਸੌ ਚੁਰੰਜਾ ਪਚਵੰਜਾ ਫਿਲਮਾਂ ਦਾ ਹਿੱਸਾ ਆ। ਇਹ ਤੋਂ ਵੱਧ ਉਹ ਪਰਮਾਤਮਾ ਨਹੀਂ ਦੇ ਸਕਦਾ ਮੈਨੂੰ ਲੱਗਦਾ ਜੋ ਉਹਨੇ ਦਿੱਤਾ।
ਜਰਨੈਲ ਸਿੰਘ ਤੋਂ ਐਕਟਰ ਜਰਨੈਲ ਭਾਜੀ ਦਾ ਮਤਲਬ ਜੋ ਸਫ਼ਰ ਹੈ, ਉਹ ਕਿਵੇਂ ਦਾ ਰਿਹਾ?
ਜੇ ਆਪਾਂ ਸਟਰਗਲ ਦੀ ਗੱਲ ਕਰੀਏ ਅਤੇ ਸਟਰਗਲ ਵਰਡ ਯੂਜ਼ ਕਰਨਾ ਮੈਨੂੰ ਲੱਗਦਾ ਕਿ ਗਲਤ ਹੋਊਗਾ। ਉਸ ਪਰਮਾਤਮਾ ਨੇ ਦੋ ਹੱਥ ਦਿੱਤੇ, ਦੋ ਪੈਰ ਦਿੱਤੇ, ਅੱਖਾਂ ਦਿੱਤੀਆਂ ਨੇ, ਸਾਹ ਲੈਣ ਨੂੰ ਨੱਕ ਦਿੱਤਾ, ਅਤੇ ਸਟਰਗਲ ਤਾਂ ਉਹਨਾਂ ਲੋਕਾਂ ਵਾਸਤੇ ਆ ਜਿਨ੍ਹਾਂ ਕੋਲ ਇਹ ਨਿਆਮਤਾਂ ਨਹੀਂ ਹੈਗੀਆਂ। ਮਿਹਨਤ ਕੀਤੀ, ਸਟਰਗਲ ਨਹੀਂ ਕੀਤੀ। ਸਟਰਗਲ ਉਹ ਲੋਕ ਕਰਦੇ ਨੇ ਜਿਹੜੇ ਇਹਨਾਂ ਨਿਆਮਤਾਂ ਤੋਂ ਵਾਂਝੇ ਨੇ।
ਅਸੀਂ ਤੁਹਾਡੀ ਜਰਨੀ ਐਜ਼ ਐਨ ਐਕਟਰ ਦੇਖੀ ਹੈ, ਐਜ਼ ਅ ਮੋਟੀਵੇਟਰ, ਮੈਂ ਅਗਰ ਮੋਟੀਵੇਸ਼ਨਲ ਸਪੀਕਰ ਦੀ ਗੱਲ ਕਰਾਂ ਤੁਹਾਡੀ, ਉੱਦਾਂ ਦੇਖੀ ਹੈ, ਬਟ ਅਗਰ ਮੈਂ ਤੁਹਾਡੇ ਤੋਂ ਪਰਸਨਲੀ ਪੁੱਛਾਂ ਕਿ ਜਰਨੈਲ ਸਿੰਘ ਤੋਂ ਐਕਟਰ ਜਰਨੈਲ ਭਾਜੀ ਦਾ ਮਤਲਬ ਜੋ ਸਫ਼ਰ ਹੈ ਉਹ ਕਿਵੇਂ ਦਾ ਰਿਹਾ ਐਂਡ ਕਿੰਨੀ ਕੁ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ? Because ਆਪਾਂ ਇਹ ਕਹਿੰਦੇ ਹਾਂ ਕਿ ਐਜ਼ ਅ ਯੂਥ ਨਾ ਸਟਰਗਲਿੰਗ ਪੀਰੀਅਡ ਹੁੰਦਾ ਹੈ, ਬਟ ਤੁਸੀਂ ਇੱਦਾਂ ਦੇ ਰੋਲਸ ਨਿਭਾਏ ਹੈ ਜੋ ਆਫਟਰ your middle age ਤੁਸੀਂ ਜਿਹੜੀ ਸ਼ੁਰੂਆਤ ਕੀਤੀ ਹੈ, ਜੋ ਅਸੀਂ ਜ਼ਿਆਦਾ ਦੇਖੀ ਹੈ। ਸੋ ਉਹ ਮੁਸ਼ਕਿਲਾਂ ਉਹ ਕਿੱਦਾਂ ਦੀ ਰਹੀਆਂ, ਉਹ ਉਹ ਸਫ਼ਰ ਕਿੱਦਾਂ ਦਾ ਰਿਹਾ?
ਦੇਖੋ, ਪਹਿਲੀ ਗੱਲ ਤੇ ਕਿ ਜੇ ਆਪਾਂ ਸਟਰਗਲ ਦੀ ਗੱਲ ਕਰੀਏ ਤੇ ਸਟਰਗਲ ਵਰਡ ਯੂਜ਼ ਕਰਨਾ ਮੈਨੂੰ ਲੱਗਦਾ ਕਿ ਗਲਤ ਹੋਊਗਾ। ਉਸ ਪਰਮਾਤਮਾ ਨੇ ਦੋ ਹੱਥ ਦਿੱਤੇ, ਦੋ ਪੈਰ ਦਿੱਤੇ, ਅੱਖਾਂ ਦਿੱਤੀਆਂ ਨੇ, ਸਾਹ ਲੈਣ ਨੂੰ ਨੱਕ ਦਿੱਤਾ, ਅਤੇ ਸਟਰਗਲ ਤਾਂ ਉਹਨਾਂ ਲੋਕਾਂ ਵਾਸਤੇ ਆ ਜਿਨ੍ਹਾਂ ਕੋਲ ਇਹ ਨਿਆਮਤਾਂ ਨਹੀਂ ਹੈਗੀਆਂ। ਅਤੇ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਇਹ ਨਿਆਮਤਾਂ ਮੇਰੇ ਕੋਲ ਆ, ਮੇਰੇ ਸੱਜਣ ਸ ਸਾਥੀਆਂ ਸਾਰਿਆਂ ਦੇ ਕੋਲ ਆ। ਸੋ ਇਹਨੂੰ ਸਟਰਗਲ ਨਹੀਂ ਕਹਿ ਸਕਦੇ ਅਸੀਂ, ਅਸੀਂ ਮਿਹਨਤ ਕਹਿ ਸਕਦੇ ਹਾਂ। ਮਿਹਨਤ ਕੀਤੀ, ਸਟਰਗਲ ਨਹੀਂ ਕੀਤੀ। ਸਟਰਗਲ ਉਹ ਲੋਕ ਕਰਦੇ ਨੇ ਜਿਹੜੇ ਇਹਨਾਂ ਨਿਆਮਤਾਂ ਤੋਂ ਵਾਂਝੇ ਨੇ। ਉਹ ਪਰਮਾਤਮਾ ਸਾਹ ਦੇ ਰਿਹਾ, ਸਾਹ ਚੱਲਣ ਦੇ, ਉਹਦੇ ਪੈਸੇ ਨਹੀਂ ਲੈ ਰਿਹਾ ਕੋਈ ਵੀ, ਹੈ ਨਾ। ਅਤੇ ਇਹ ਇਹ 'ਚ ਇਹ ਸਟਰਗਲ ਨਹੀਂ ਹੋਈ, ਇਹ ਨਿਆਮਤ ਹੋਈ, ਉਹਦਾ ਸ਼ੁਕਰਾਨਾ ਹੀ ਹੋਇਆ। ਹਾਂ, ਮਿਹਨਤ ਠੀਕ ਆ, ਉਹ ਮਿਹਨਤ ਜ਼ਰੂਰ ਕੀਤੀ ਹੈ। ਸਮੇਂ ਸਮੇਂ ਸਿਰ ਉਸ ਪਰਮਾਤਮਾ ਨੇ ਜਿੱਧਰ ਨੂੰ ਮੋੜਿਆ ਉੱਧਰ ਨੂੰ ਮੁੜਦੇ ਗਏ। ਕਦੀ ਕਿਸੇ ਦੇ ਰੂਪ 'ਚ ਕੋਈ ਪਰਮਾਤਮਾ ਬਣ ਕੇ ਆ ਗਿਆ, ਕੋਈ ਕਿਸੇ ਦੇ ਰੂਪ 'ਚ ਆ ਗਿਆ। ਹਰ ਮੌਕੇ 'ਤੇ ਮੈਨੂੰ ਲੱਗਦਾ ਕੋਈ ਨਾ ਕੋਈ ਮੈਨੂੰ ਸਹੀ ਰਾਹ ਵਿਖਾਉਣ ਵਾਸਤੇ ਉਹ ਪਰਮਾਤਮਾ ਭੇਜਦਾ ਰਿਹਾ। ਸੋ ਠੀਕ ਹੈ, ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਕੈਰੀਅਰ ਸ਼ੁਰੂ ਕੀਤਾ ਮੈਂ, ਸਕੂਲੇ ਪੜ੍ਹਦਾ ਸੀਗਾ ਉਦੋਂ। ਫਿਰ ਉੱਨੀ ਸੌ ਨੜਿਨਵੇਂ ਕਿ ਦੋ ਹਜ਼ਾਰ ਦੇ ਵਿੱਚ ਕੈਸਟ ਆਈ ਧੰਨ ਤੇਰੀ ਸਿੱਖੀ, ਉਦੋਂ ਥੋੜ੍ਹਾ ਜਿਹਾ ਸਕਰੀਨ 'ਤੇ ਦਿਖਣ ਦਾ ਮੌਕਾ ਮਿਲਿਆ। ਫਿਰ ਚੱਲਦਿਆਂ ਚੱਲਦਿਆਂ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਲੱਗਣ ਲੱਗਾ ਥੋੜ੍ਹੀ ਜਿਹੀ ਦਾੜ੍ਹੀ ਦੇ ਵਾਲ ਥੋੜ੍ਹੇ ਚਿੱਟੇ ਹੋਣ ਲੱਗ ਗਏ ਆ ਵੀ ਹੁਣ ਮਾਡਲ ਬਣ ਕੇ ਨਹੀਂ ਰਿਹਾ ਜਾਣਾ। ਫਿਰ ਪ੍ਰੋਡਕਸ਼ਨ ਸ਼ੁਰੂ ਕਰ ਲਈ। ਇੰਨੇ ਨੂੰ ਉਸ ਪਰਮਾਤਮਾ ਨੇ ਫਿਲਮਾਂ ਦਾ ਦੌਰ ਸ਼ੁਰੂ ਕਰਤਾ ਅਤੇ ਫਿਲਮਾਂ ਸ਼ੁਰੂ ਹੋ ਗਈਆਂ। ਅੱਜ ਵਾਹਿਗੁਰੂ ਦੀ ਮਿਹਰ ਨਾਲ ਡੇਢ ਸੌ ਤੋਂ ਉੱਪਰ ਇੱਕ ਸੌ ਚੁਰੰਜਾ ਪਚਵੰਜਾ ਫਿਲਮਾਂ ਦਾ ਹਿੱਸਾ ਆ। ਇਹ ਤੋਂ ਵੱਧ ਉਹ ਪਰਮਾਤਮਾ ਨਹੀਂ ਦੇ ਸਕਦਾ ਮੈਨੂੰ ਲੱਗਦਾ ਜੋ ਉਹਨੇ ਦਿੱਤਾ।